ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਇਸ ਜੋ ਸਵੇਰ ਤੋਂ ਹੀ ਹਰਿਆਣੇ ਨੂੰ ਪਾਣੀ ਦੇਣ ਦੇ ਲਈ ਜੋ ਕੀਰਤਪੁਰ ਸਾਹਿਬ ਧਰਨਾ ਚੱਲ ਰਿਹਾ, ਉਹਦੇ ਵਿੱਚ ਮੰਤਰੀ ਹਰਜੋਤ ਬੈਂਸ ਵੀ ਪਹੁੰਚ ਚੁੱਕੇ ਨੇ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਮੰਤਰੀ ਹਰਜੋਤ ਬੈਂਸ ਜੀ ਲੋਕਾਂ ਨਾਲ ਮਿਲਦੇ ਹੋਏ, ਗੱਲਬਾਤ ਕਰਦੇ ਹੋਏ, ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਵਿੱਚ ਸਾਡੇ ਬਹੁਤ ਹੀ ਜੁਝਾਰੂ ਨੌਜਵਾਨ ਕੈਬਨਿਟ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ, ਉਹ ਵੀ ਇਸ ਧਰਨੇ 'ਚ ਸ਼ਾਮਿਲ ਹੋਏ ਨੇ। ਔਰ ਮੈਂ ਬੈਂਸ ਸਾਹਿਬ ਦੱਸਦਾ ਕਿ ਸਵੇਰੇ 8 ਵਜੇ ਤੋਂ ਲਗਾਤਾਰ ਧਰਨਾ ਇਹ ਲੱਗਿਆ ਹੋਇਆ। ਇੱਕ ਵਾਰੀ ਸਾਰਿਆਂ ਲਈ ਤਾੜੀਆਂ ਮਾਰ ਦਿਓ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਮੋਦੀ ਸਰਕਾਰ ਜਿੰਦਾਬਾਦ, BBMB।
ਸੋ ਔਰ ਲਗਾਤਾਰ ਸਾਰੇ ਹੀ ਇੱਥੇ ਬੈਠੇ ਆ ਔਰ ਸਾਰਿਆਂ ਨੂੰ ਅੱਜ ਇਹ ਵੀ ਹੈ ਵੀ ਖੁੱਲ੍ਹਾ ਟਾਈਮ ਮਿਲਿਆ ਹੋਇਆ ਸੀ। ਜਿਹੜਾ 2 ਮਿੰਟ ਬੋਲਣਾ ਚਾਹੁੰਦਾ ਸੀ, ਉਹਦੇ ਅਸੀਂ ਚੂੰਡੀਆਂ ਵੱਢਦੇ ਸੀ ਵੀ ਨਹੀਂ, 10 ਮਿੰਟ ਬੋਲ। ਪਹਿਲਾਂ ਨਹੀਂ ਤਾਂ ਚੂੰਡੀਆਂ ਵੱਢਦੇ ਸੀ ਵੀ ਬੋਲ ਛੱਡ ਦੇ ਵੀ ਮਾਈਕ ਆਫ ਹੋ ਗਿਆ। ਲੇਕਿਨ ਅੱਜ ਮੇਰਾ ਖਿਆਲ ਹੈ ਵੀ ਜਿਹਨੂੰ 2 ਮਿੰਟ ਕਿਹਾ ਸੀ, ਉਹਨੇ 10 ਮਿੰਟ ਉਹਨੂੰ ਬੋਲਣਾ ਹੀ ਪਿਆ, ਨਹੀਂ ਅਸੀਂ ਬਹਿਣ ਨਹੀਂ ਦਿੱਤਾ। ਤੇ ਹੁਣ ਮੈਂ ਤੁਹਾਨੂੰ 2 ਮਿੰਟ ਲਈ ਤੁਸੀਂ, ਇਹਨਾਂ ਦਾ ਤਾਂ ਆਪਣਾ ਤਾਂ ਸਮਾਂ ਹੈ, ਜਿੰਨਾ ਮਰਜ਼ੀ ਬੋਲ ਸਕਦੇ। ਲਓ ਜੀ, ਬਹੁਤ ਧੰਨਵਾਦ।
ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੇ ਲਈ ਇੱਥੇ ਪੱਕਾ ਮੋਰਚਾ ਲਾ ਕੇ ਬੈਠੇ ਸਾਡੇ ਸਭ ਤੋਂ ਪਹਿਲਾਂ ਤਾਂ ਜਿਹੜੇ ਆਸ-ਪਾਸ ਦੇ ਪਿੰਡਾਂ ਦੇ, ਸਾਡੇ ਇਲਾਕੇ ਦੇ ਲੋਕਲ ਲੋਕ ਹੈ, ਜਿਹੜੇ ਬਹੁਤ ਦਿਨਾਂ ਤੋਂ ਲਗਾਤਾਰ ਜਦੋਂ ਜਦੋਂ ਜ਼ਰੂਰਤ ਪੈਂਦੀ ਹੈ, ਦਿਨ ਰਾਤ ਉਹ ਇੱਥੇ ਬੈਠੇ ਹੈ। ਤੇ ਹੁਣ ਪੰਜਾਬ ਤੋਂ ਵੀ ਤੇ ਅੱਜ ਹਲਕਾ ਸ਼੍ਰੀ ਚਮਕੌਰ ਸਾਹਿਬ ਦੀ ਸਾਰਾ ਪਰਿਵਾਰ ਇੱਥੇ ਆਇਆ, ਖੁਦ ਐਮਐਲਏ ਸਾਹਿਬ, ਮਿਹਰਬਾਨ ਸਾਹਿਬ, ਸਾਰੇ ਸਾਡੇ ਸਾਥੀ ਜਿਹੜੇ ਇੱਥੇ ਟੋਨੀ ਸਾਰੇ ਪਹੁੰਚੇ, ਆਪ ਸਭ ਦਾ ਦਿਲੋਂ ਧੰਨਵਾਦ। ਇਹ ਲੜਾਈ ਜੀ ਕੋਈ ਛੋਟੀ ਲੜਾਈ ਨਹੀਂ, ਬਹੁਤ ਵੱਡੀ ਲੜਾਈ ਹੈ ਜੋ ਆਪਾਂ ਲੜਦੇ ਪਏ ਹਾਂ। ਪਿਛਲੀਆਂ ਸਰਕਾਰਾਂ ਦੀ ਨਲਾਇਕੀ ਕਹਿ ਲਓ ਕਿ ਹਰ ਸਾਲ ਪੰਜਾਬ ਦੇ ਹਿੱਸੇ ਦਾ ਪਾਣੀ ਹਰਿਆਣਾ ਲੈ ਜਾਂਦਾ। ਤੇ ਸਾਡੇ ਤੋਂ ਵੱਧ ਮੂਰਖ ਦੇਖੋ ਕਿਹੜਾ, ਅਸੀਂ ਆਪਣੀ ਧਰਤੀ ਹੇਠਲਾ ਪਾਣੀ ਮੁਕਾਈ ਗਏ। ਆਹ ਦੇਖੋ ਪਾਣੀ, ਦਰਿਆ, ਸਾਡੇ ਡੈਮ, ਪਾਣੀ ਅਸੀਂ ਕਿਹਨੂੰ ਦੇਈ ਜਾਂਦੇ? ਸਾਡੀ ਧਰਤੀ, ਸਾਡੇ ਪਿੰਡਾਂ ਦੇ ਵਿੱਚ ਸਾਡੇ ਬਜ਼ੁਰਗਾਂ ਨੇ ਨਹਿਰਾਂ ਬਣਾਈਆਂ, ਡੈਮ ਬਣਾਏ, ਪਾਣੀ ਕੌਣ ਵਰਤੇ? ਹਰਿਆਣਾ। ਤੇ ਅਸੀਂ ਕਿਹੜਾ ਪਾਣੀ ਵਰਤ ਰਹੇ ਹਾਂ? ਧਰਤੀ ਹੇਠਲਾ, ਜਿਹੜਾ ਮੁੱਕੀ ਜਾ ਰਿਹਾ। ਹੋਰ 5-10 ਸਾਲ ਤੱਕ ਅਸੀਂ ਕੀ ਖੇਤੀ ਕਿੱਥੋਂ ਕਰਾਂਗੇ? ਅੱਛਾ, ਹੋਰ ਸਾਡੇ ਕੋਲ ਹੈ ਕੀ?
ਪੰਜਾਬ ਦੀ ਟੋਟਲ ਇਕਨੋਮੀ ਖੇਤੀ ਤੇ ਨਿਰਭਰ ਹੈ। ਜਿੰਨੇ ਜੇ ਕੋਈ ਇਹ ਸੋਚਦਾ, ਜੇ ਕਿਸੇ ਦੁਕਾਨਦਾਰ ਨੂੰ ਭੁਲੇਖਾ ਹੈ ਕਿ ਹਾਂ ਖੇਤੀ ਨਾਲ ਮੇਰਾ ਕੀ ਲੈਣ ਦੇਣ ਹੈ, ਮੈਂ ਕਿਹਾ ਦੇਖ ਲਿਓ, ਬਾਜ਼ਾਰਾਂ 'ਚ ਰੌਣਕਾਂ ਉਦੋਂ ਹੀ ਆਉਂਦੀਆਂ ਜਦੋਂ ਫਸਲਾਂ ਮੰਡੀ ਜਾਂਦੀਆਂ। ਉਸੇ ਪੈਸੇ ਦੇ ਨਾਲ ਕੋਈ ਜਾ ਕੇ ਟਰੈਕਟਰ ਖਰੀਦਦਾ, ਕੋਈ ਮੋਟਰਸਾਈਕਲ ਖਰੀਦਦਾ, ਕੋਈ ਬੱਚੀ ਦਾ ਵਿਆਹ ਕਰਦਾ, ਕੋਈ ਆਪਣੇ ਬੱਚਿਆਂ ਲਈ ਕੱਪੜੇ ਖਰੀਦਦਾ, ਬਾਜ਼ਾਰ ਕੋਈ ਰਾਸ਼ਨ ਖਰੀਦਦਾ। ਸਾਰੀ ਪੰਜਾਬ ਦੀ ਇਕਨੋਮੀ ਜਿਹੜੀ ਹੈ ਉਹ ਖੇਤੀ ਤੇ ਨਿਰਭਰ ਹੈ। ਜੇ ਅਸੀਂ ਆਪਣਾ ਧਰਤੀ ਹੇਠਲਾ ਪਾਣੀ ਮੁਕਾ ਲਿਆ ਤਾਂ ਪੰਜਾਬ ਖਤਮ ਹੋ ਜਾਊਗਾ, ਖਤਮ। ਇਸ ਕਰਕੇ ਪਹਿਲੀ ਵਾਰੀ ਹੈ ਕਿ ਆਪਣੀ ਸਰਕਾਰ ਨੇ, ਮਾਨ ਸਾਹਿਬ ਦੀ ਸਰਕਾਰ ਨੇ ਸਟੈਂਡ ਲਿਆ ਕਿ ਅਸੀਂ ਪੰਜਾਬ ਦੇ ਹਿੱਸੇ ਦਾ ਪਾਣੀ ਹਰਿਆਣੇ ਨਹੀਂ ਜਾਣ ਦੇਵਾਂਗੇ। ਗੱਲ ਜਿੱਦ ਦੀ ਹੈ। ਜੇ ਅਗਰ ਇੱਕ ਸਾਲ ਆਪਾਂ ਸਹੀ ਕਰ ਲਿਆ, ਫਿਰ ਹੁਣ ਇਹ ਰੀਤ ਸਹੀ ਪੈ ਜਾਊਗੀ ਕਿ ਅਗਲੇ ਸਾਲ ਤੋਂ ਉਹ ਨਹੀਂ ਮੰਗਣਗੇ। ਇਸੀ ਕਰਕੇ ਉਹਦੀ ਜਿਹੜੀ ਹੈ, ਤੁਸੀਂ ਆਪ ਸੋਚੋ, ਹਰਿਆਣੇ ਨੂੰ ਇਸ ਵਕਤ ਕੋਈ ਲੋੜ ਨਹੀਂ ਹੈ। ਤੁਸੀਂ ਕੋਈ ਹਰਿਆਣੇ ਦੀ ਅਖਬਾਰ, ਅਜੀਤ 'ਚ ਵੀ ਇੱਕ ਪੇਜ ਹਰਿਆਣੇ ਦਾ ਹੁੰਦਾ, ਟ੍ਰਿਬਿਊਨ 'ਚ ਵੀ ਹੁੰਦਾ। ਤੁਸੀਂ ਕੋਈ ਹੋਰ ਜਾਂ ਕੋਈ ਖਬਰ ਪੜ੍ਹੀ ਹੈ ਕਿਤੇ ਕਿਸੇ ਕੋਈ ਮੀਡੀਆ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਕੋਈ ਹਰਿਆਣੇ ਦੀ ਖਬਰ ਪੜ੍ਹੀ ਹੋਵੇ, ਦੇਖੀ ਹੋਵੇ, ਸੁਣੀ ਹੋਵੇ ਕਿ ਹਰਿਆਣੇ ਦੇ ਵਿੱਚ ਇਸ ਵਕਤ ਪਾਣੀ ਦਾ ਕਾਲ ਮੱਚ ਗਿਆ, ਜਾਂ ਪੀਣ ਵਾਲੇ ਦਾ ਜਾਂ ਖੇਤੀ ਦਾ ਜਾਂ ਫਸਲਾਂ ਦਾ? ਕੋਈ ਖਬਰ ਨਹੀਂ ਹੈ। ਕੋਈ ਉਹਨਾਂ ਨੂੰ ਪਾਣੀ ਦੀ ਲੋੜ ਨਹੀਂ ਹੈ, ਪਰ ਉਹਨਾਂ ਨੂੰ ਪਤਾ ਜੇ ਅਗਰ ਪੰਜਾਬ ਆਪਣੇ ਹਿੱਸੇ ਦਾ ਪਾਣੀ ਵਰਤਣ ਲੱਗ ਗਿਆ ਤਾਂ ਸਾਨੂੰ ਜਿਹੜਾ ਵਾਧੂ ਪਾਣੀ ਮਿਲਦਾ ਸੀ ਉਹ ਅਗਲੇ ਸਾਲਾਂ ਤੋਂ ਮਿਲਣਾ। ਇਸ ਕਰਕੇ ਜਾਨ ਜਿਹੜੀ ਹੈ, 8 ਦਿਨ ਦੀ ਗੱਲ, ਅੱਜ 12 ਮਈ ਹੋ ਗਈ, 20 ਮਈ ਨੂੰ ਰਾਤ 12 ਵਜੇ ਤੋਂ ਅਗਲਾ ਸਾਲ ਸ਼ੁਰੂ ਹੋ ਜਾਣਾ। 8 ਦਿਨ ਚੋਂ ਨਹੀਂ ਪਾਣੀ ਕਰਨਾ ਕੀ ਹੈ? ਕਿਉਂ ਹਾਈ ਕੋਰਟ, ਸੁਪਰੀਮ ਕੋਰਟ ਭੱਜੇ ਫਿਰਦੇ ਆ? ਉਹ ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰਨਾ ਚਾਹੁੰਦੇ ਆ। ਆਪਣੇ ਅਸੀਂ ਇੱਥੇ ਪਿਛਲੇ 10 ਦਿਨ ਤੋਂ ਇਹ ਲੜਾਈ ਲੜ ਰਹੇ ਹਾਂ। ਕੱਲ ਵੀ ਇੱਥੇ ਬੀਬੀ ਐਨ ਅਲਰਟ ਰਹਿਣਾ। ਕੱਲ ਵੀ ਇੱਥੇ ਆ ਗਏ ਸੀ, ਸਾਡੇ ਲੋਕਲ ਬੰਦਿਆਂ ਨੇ ਘੇਰਿਆ, ਭਜਾਇਆ। ਉੱਥੇ ਨੰਗਲ ਦੇ ਵਿੱਚ ਕੱਲ ਆਲਮੋਸਟ ਖੋਲ ਹੀ ਗਏ ਸੀ। ਇੱਕ ਦਿਨ, 5-7 ਦਿਨ ਪਹਿਲਾਂ ਇੱਥੇ ਆ ਕੇ ਸਵੇਰੇ ਸਵੇਰੇ 8 ਵਜੇ, ਚਲੋ ਕਈ ਵਾਰੀ ਓਵੇਸ ਦਾ ਹੋ ਜਾਂਦਾ, ਬੰਦਾ ਕਹਿੰਦਾ ਘਰੇ ਜਾ ਕੇ ਅਸੀਂ ਨਹਾ ਕੇ ਇਸ਼ਨਾਨ ਕਰਕੇ ਆ ਜਾਈਏ, 10 ਮਿੰਟ ਲਈ ਗਏ, 10 ਮਿੰਟ ਚੇਅਰਮੈਨ ਆ ਕੇ ਇੱਥੋਂ ਖੋਲ ਕੇ ਗਏ। ਨੰਗਲ ਡੈਮ ਤੋਂ ਪਿੱਛੋਂ ਪਾਣੀ ਛੱਡਿਆ ਜਾਂਦਾ, ਹਰਿਆਣੇ ਨੂੰ ਇੱਥੇ ਜਾਣਾ, ਹਰਿਆਣੇ ਵਾਲਾ ਗੇਟ ਆਪਣੇ ਕੋਲ ਹੈ, ਪਿੱਛੋਂ ਜਿਹੜਾ ਪੂਰਾ ਪਾਣੀ ਹੈ ਉਹ ਕੰਟਰੋਲ ਉਸ ਨੰਗਲ ਡੈਮ ਤੇ, ਉੱਥੇ ਵੀ ਆਪਣੀ ਟੀਮ ਬੈਠੀ ਹੈ। ਪਹਿਲਾਂ 8 ਵਜੇ ਇੱਥੇ ਆ ਕੇ ਖੋਲ ਗਿਆ, ਜਦ ਉੱਥੇ ਤੱਕ ਪਹੁੰਚਿਆ ਸੀ ਉਹਨੂੰ ਬੰਧਕ ਬਣਾ ਲਿਆ, ਤਾਲਾ ਲਾਤਾ ਸੀਗਾ, ਹੁਣ ਨਹੀਂ ਦਿੰਦੇ ਉਹਨੂੰ। 8 ਦਿਨ ਜਿਹੜੇ ਹੈ ਆਪਾਂ ਆਪਣੀ ਡਿਊਟੀ ਨਿਭਾਣੀ ਹੈ। ਇਹ ਬਹੁਤ ਵੱਡਾ ਮਸਲਾ ਹੈ, ਬਹੁਤ ਵੱਡਾ ਮਸਲਾ ਹੈ ਤੇ ਇਹ ਪੰਜਾਬ ਦੇ ਅੱਜ ਤੱਕ ਕਿਸੇ ਨੇ ਇਹ ਕੰਮ ਨਹੀਂ ਕੀਤਾ। ਤੁਹਾਡੇ ਇਲਾਕੇ 'ਚ ਵੀ ਮੈਨੂੰ ਪਤਾ ਐਮਐਲਏ ਸਾਹਿਬ ਦੱਸ ਰਹੇ ਸੀ। ਤੁਸੀਂ ਲੋਕ ਇਹ ਵੀ ਦੇਖੋ, ਪਹਿਲੀ ਵਾਰੀ ਸਾਡੇ ਇਲਾਕਿਆਂ 'ਚ ਪਾਈਪਲਾਈਨਾਂ ਪੈ ਰਹੀਆਂ। ਕਦੀ ਕਿਸੇ ਨੇ ਪਾਈਪਲਾਈਨਾਂ ਸੁਣੀਆਂ? ਖਤਮ ਹੋ ਗਈ। ਬਸ ਸਾਰਾ ਕੰਮ ਕੀ ਹੈ, ਬੋਰ ਤੇ ਉਹ ਮੋਟਰ ਔਨ ਕੀਤੀ, ਪਾਣੀ ਲਾਤਾ, ਪਾਣੀ ਛੱਡਤਾ ਬਸ। ਸਾਡੇ ਆ ਪਿੱਛੇ ਜੀ ਆ ਬੈਠੇ ਆ, ਰਾਮਪਾਲ ਵੀਰਾ ਹੋਣੀ ਬੈਠੇ ਆ, ਇਹ ਉੱਤੇ ਜਿਹੜੇ ਪਿੰਡ ਇਹਨੂੰ ਨੀ ਚੰਗਰ ਦਾ ਇਲਾਕਾ ਕਹਿੰਦੇ ਆ। ਜਿਹੜੇ ਨਹਿਰ ਦੇ ਉੱਪਰਲਾ ਅਨੰਦਪੁਰ ਸਾਹਿਬ ਤੋਂ ਲੈ ਕੇ ਕੀਰਤਪੁਰ ਸਾਹਿਬ, ਇਹਨੂੰ ਚੰਗਰ ਦਾ ਇਲਾਕਾ ਕਹਿੰਦੇ। ਇੱਥੇ ਨਾ ਖੇਤਾਂ ਨੂੰ ਪਾਣੀ, ਨਾ ਪੀਣ ਵਾਲਾ ਪਾਣੀ।
ਇਹਨਾਂ ਲੋਕਾਂ ਨੂੰ ਜ਼ਿਆਦਾ ਇੱਥੇ ਗੁੱਜਰ ਬਰਾਦਰੀ ਰਹਿੰਦੀ ਹੈ, ਸ਼ਰੀਫ ਲੋਕ ਹੈ, ਆਪਣੇ ਪਸ਼ੂ ਇਸ ਮੌਸਮ 'ਚ ਇੱਥੇ ਦਰਿਆ ਤੇ ਲੈ ਕੇ ਆਣੇ ਪੈਂਦੇ ਸੀ ਇਹਨਾਂ ਦੇ। ਤੁਸੀਂ ਮਾੜਾ ਜਦੋਂ ਇੱਥੋਂ ਦੁਪਹਿਰੇ ਜਾਂ ਸ਼ਾਮੀ ਜਦੋਂ ਜਾਓਗੇ, ਇੱਕ ਵਾਰੀ ਗੇੜਾ ਮਾਰ ਕੇ ਆਇਓ, ਦਿਖਾਣਗੇ ਤੁਹਾਨੂੰ। ਇੰਨੇ ਵੱਡੇ ਵੱਡੇ ਪੈਪ ਜਿਹੜੇ ਆ, ਉਹ ਉੱਤੇ ਪਹਾੜਾਂ ਦੇ ਉੱਤੇ ਪੈ ਰਹੇ ਆ, ਇਹਨਾਂ ਦੇ ਖੇਤਾਂ ਨੂੰ, ਇਹਨਾਂ ਦੀ ਜ਼ਮੀਨਾਂ ਨੂੰ ਪਹਿਲੀ ਵਾਰੀ ਪਾਣੀ ਲੱਗ ਰਿਹਾ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਤੁਸੀਂ ਸੜਕਾਂ ਲਈ ਪੁਲ ਸੁਣੇ ਹੋਣੇ, ਰੇਲਵੇ ਲਾਈਨ ਲਈ ਪੁਲ ਸੁਣੇ, ਤਿੰਨ ਪੁਲ ਪੈਣੇ ਆ ਜਿਹਨਾਂ ਤੋਂ ਪਾਈਪਾਂ ਲੰਘਣੀਆਂ ਅੱਗੇ ਵਿੱਚ ਪਹਾੜ, ਤਾਂ ਕਿ ਪਾਣੀ ਪਹੁੰਚ ਸਕੇ। ਇੱਥੇ ਨਾਲ ਹੀ ਚੇਅਰਮੈਨ ਸਾਹਿਬ ਸਾਨੂੰ ਲੈ ਜਾਣਗੇ। ਦੇਖਣ ਵਾਲਾ ਉਦਾਹਰਨ ਹੈ, ਇੱਥੇ ਪਿੰਡ ਦੇ ਬੈਠੇ ਵੀ ਹੋਣੇ ਸਰਪੰਚ ਸਾਹਿਬ। ਭਗਵਾਲਾ ਪਿੰਡ ਹੈ ਜੀ ਸਾਡੇ, 1-1.5 ਕਿਲੋਮੀਟਰ ਤੇ ਹੈ, 50 ਮੀਟਰ ਤੇ ਨਹਿਰ ਹੈ, ਨਹਿਰ ਤੋਂ 50 ਮੀਟਰ ਤੇ ਹੈ ਪਿੰਡ। ਸਾਰੇ ਪਿੰਡ 'ਚ ਪਾਣੀ ਹੈ ਨਹੀਂ। ਹੁਣ ਆਪਾਂ ਪੀਣ ਵਾਲਾ ਪਾਣੀ ਹੈ ਨਹੀਂ 70, 3 ਕਰੋੜ ਦੀ ਪਾਈਪਲਾਈਨ ਪਾ ਰਹੇ ਆਪਾਂ ਪਾਣੀ ਚੱਕ ਕੇ, ਜਿਹੜਾ ਕੰਮ ਛੋਟੇ ਛੋਟੇ ਇੱਧਰ ਇਹਨਾਂ ਦੇ ਪਿੰਡਾਂ 'ਚ ਗਾਡੀ ਇੱਧਰ ਸਾਰੇ ਪਾਣੀ ਦੀ ਪਾਈਪਲਾਈਨ ਪੈਣੀ ਸ਼ੁਰੂ ਹੋ ਗਈ। ਸਾਡੇ ਆਪਣੇ ਪਿੰਡਾਂ 'ਚ ਅਸੀਂ 100 ਕਰੋੜ ਤੋਂ ਉੱਤੇ ਦੀ ਪਾਈਪਲਾਈਨ ਸਾਡੇ ਇਲਾਕੇ 'ਚ ਪਈ ਹੈ। ਸਾਡੇ ਵੀ ਸਾਡਾ ਅਟਾਰੀ ਹੋ ਗਿਆ ਸਰ। ਇਹ ਤਾਂ ਹੁਣ ਜੇ ਅਗਰ ਅਸੀਂ ਕਿਸੇ ਨੇ ਗੌਰ ਹੀ ਨਹੀਂ ਕੀਤਾ, ਏਦਾਂ ਹੀ ਤੁਸੀਂ ਲੋਕਾਂ ਨੂੰ ਜਾਗਰੂਕ ਹੋਣੇ, ਫਸਲਾਂ ਵੱਢੀਆਂ ਗਈਆਂ, ਹੋਰ ਪਾਈਪਲਾਈਨਾਂ ਪੈ ਰਹੀਆਂ। ਜੇ ਆਪਾਂ ਆਪਣਾ ਪਾਣੀ ਬਚਾਵਾਂਗੇ ਤਾਂ ਆਪਣੇ ਹੱਕ ਬਚਣਗੇ। ਇਸ ਕਰਕੇ ਤੁਹਾਡੇ ਸਭ ਦਾ ਬਹੁਤ ਧੰਨਵਾਦ। ਜਿਵੇਂ ਦੇਸ਼ ਦੇ ਉੱਤੇ ਇਸ ਵਕਤ ਫੌਜ ਐਨ ਅਲਰਟ ਹੋ ਕੇ ਬੈਠੀ ਹੈ, ਭਾਵੇਂ ਸੀਜ਼ਫਾਇਰ ਹੋ ਗਿਆ ਪਰ ਫਿਰ ਵੀ ਉਹ ਕਹਿ ਰਹੇ ਪਤਾ ਨਹੀਂ, ਏਦਾਂ ਹੀ ਇੱਥੇ ਵੀ ਭਾਵੇਂ ਕੱਲ੍ਹ ਭਜਾ ਦਿੱਤੇ, ਪਰ ਕਦੀ ਵੀ ਉਹ ਇੰਨੇ ਸਾਜ਼ਿਸ਼ਬਾਜ਼ ਨੇ, ਉਹ ਕਦੇ ਵੀ ਆ ਸਕਦੇ। ਐਨ ਅਲਰਟ ਹੋ ਕੇ ਬਹਿਣਾ। ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ।
ਇਹ ਸਾਨੂੰ।